ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਆਪਾਂ ਕਾਪੀ ਪੇਸਟ ਚੈਨਲ ਬਣਾਈਦਾ ਵਾ, ਸਕ੍ਰਿਪਟ ਤੇ ਆਪਾਂ ਲਿਖ ਲਈਦੀ ਹੈ ਅਤੇ ਕਹਾਣੀ, ਸਟੋਰੀ ਜਾਂ ਕੁਛ ਵੀ ਹੋਵੇ, ਤੇ ਉਹਨੂੰ ਜਦੋਂ ਬੋਲ ਕੇ ਵੀਡੀਓ ਤਿਆਰ ਕਰ ਲਈਦਾ, ਤਾਂ ਸਭ ਤੋਂ ਜ਼ਿਆਦਾ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਥੰਬਨੇਲ ਦੀ, ਕਿ ਆਪਾਂ ਥੰਬਨੇਲ ਕਿੱਦਾਂ ਬਣਾਉਣਾ ਉਹਦਾ। ਪਹਿਲਾਂ ਲੋਕ ਜਦੋਂ ਥੰਬਨੇਲ ਬਣਾਉਂਦੇ ਹੁੰਦੇ ਸੀ ਤੇ ਉਹ ਪਿਕਸਾ ਦੇ ਵਿੱਚ ਜਾ ਕੇ ਤੇ ਉੱਥੋਂ ਥੰਬਨੇਲ ਬਣਾ ਕੇ ਤਿਆਰ ਕਰ ਲੈਂਦੇ ਸੀ, ਸਿਰਫ ਟੈਕਸਟ ਲਿਖ ਕੇ ਤਿਆਰ ਕਰ ਲੈਂਦੇ। ਅੱਜ ਕੱਲ੍ਹ ਹੁਣ ਜਿਹੜੇ ai ਦੁਆਰਾ ਤਿਆਰ ਥੰਬਨੇਲ ਜ਼ਿਆਦਾ ਲੋਕ ਉਹ ਯੂਜ਼ ਕਰਦੇ ਆ। ਜ਼ਿਆਦਾ ai ਦਾ ਜ਼ਮਾਨਾ ਆ ਗਿਆ, ਇਸ ਕਰਕੇ ai ਜ਼ਿਆਦਾ ਥੰਬਨੇਲ ਵੀ ਚੱਲਣ ਲੱਗ ਗਏ। ਤੇ ਉਹ ਇਮੇਜ ਕਿੱਦਾਂ ਕ੍ਰੀਏਟ ਕਰਨੀ ਹੈ ai ਦੁਆਰਾ, ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਦੀ ਹਾਂ। ਬਿਲਕੁਲ ਆਸਾਨ ਤਰੀਕਾ, ਜੋ ਕਿ ਆਪਾਂ ਪੰਜਾਬੀ ਵਿੱਚ ਹੀ ਤੁਹਾਡੇ ਸਾਹਮਣੇ ਬਣਾ ਕੇ ਤਿਆਰ ਕਰਾਂਗੇ। ਕੋਈ ਜ਼ਰੂਰੀ ਨਹੀਂ ਕਿ ਹਰ ਚੀਜ਼ ਇੰਗਲਿਸ਼ 'ਚ ਤਿਆਰ ਹੁੰਦੀ ਹੈ, ਆਪਣੀ ਮੇਨ ਭਾਸ਼ਾ ਪੰਜਾਬੀ 'ਚ ਵੀ ਆਪਾਂ ਤਿਆਰ ਕਰਵਾ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਚੈਟ ਜੀਪੀਟੀ ਦੇ ਵਿੱਚ, ਜੋ ਕਿ ਮੈਂ ਹਰ ਵਾਰ ਤੁਹਾਨੂੰ ਵੀਡੀਓ 'ਚ ਦੱਸਦੀ ਹਾਂ। ਇਹਦੇ ਵਿੱਚ ਇੱਕ ਆਪਸ਼ਨ ਆਉਂਦੀ ਹੈ ਇਮੇਜ ਕ੍ਰੀਏਟ, ਆਹ ਦੇਖੋ ਜੀ ਲਿਖਿਆ ਹੈ ਨਾ। ਇਹਦੇ ਗਾੜੀ ਆਪਾਂ ਆਪਣਾ ਟੌਪਿਕ ਲਿਖਣਾ ਕਿ ਜਿਹਦੇ ਉੱਤੇ ਆਪਾਂ ਥੰਬਨੇਲ ਤਿਆਰ ਕਰਨਾ, ਤੇ ਉਹ ਮੈਂ ਪੰਜਾਬੀ ਵਿੱਚ ਲਿਖਾਂਗੀ। ਤਾਂ ਮੈਂ ਕੀ ਲਿਖਦੀ ਹਾਂ, ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਮੈਂ ਇੱਥੇ ਲਿਖਿਆ, ਸਫਲਤਾ ਪਰਮਾਤਮਾ ਦੇ ਹੱਥ ਵਿੱਚ ਹੈ, ਕਰਮ ਸਾਡੇ ਕੋਲ ਹੈ, ਪੰਜਾਬੀ ਮੈਨ ਇਸ ਤਰ੍ਹਾਂ ਦੀ ਇਮੇਜ ਤਿਆਰ ਕਰਕੇ ਦਿਓ। ਇਹਦੇ ਗਾੜੀ ਹੁਣ ਆਪਾਂ ਇਮੇਜ ਦਾ ਰੇਸ਼ੀਓ ਸਿਲੈਕਟ ਕਰਨਾ ਕਿ ਤੁਹਾਨੂੰ ਸ਼ੋਰਟ ਵਿੱਚ ਚਾਹੀਦਾ ਜਾਂ ਲੌਂਗ ਵਿੱਚ। ਮੈਂ ਲੌਂਗ ਦਾ ਥੰਬਨੇਲ ਤੁਹਾਨੂੰ ਬਣਾ ਕੇ ਦੱਸਦੀ ਹਾਂ। ਇੱਥੇ ਆਪਾਂ ਲਿਖਣਾ ਸੋਲਾਂ ਬਾਈ ਨੌਂ ਰੇਸ਼ੀਓ। ਇਹ ਆਪਣਾ ਜਿਹੜਾ ਥੰਬਨੇਲ ਬਣ ਕੇ ਤਿਆਰ ਹੋਏਗਾ ਨਾ, ਉਹ ਲੌਂਗ ਵੀਡੀਓ ਦੇ ਵਿੱਚ ਤੁਸੀਂ ਥੰਬਨੇਲ ਲਾ ਸਕਦੇ ਜੇ। ਤੇ ਇਹ ਜਿਹੜੀਆਂ ਇਮੇਜ ਤੁਹਾਡੇ ਸਾਹਮਣੇ ਵੇਖਿਓ, ਬਣ ਕੇ ਹੁਣੇ ਦੋ ਮਿੰਟਾਂ 'ਚ ਤਿਆਰ ਹੋ ਜੂਗੀ। ਤੇ ਇਹ ਜਿਹੜੀਆਂ ਇਮੇਜ ਕ੍ਰੀਏਟ ਕਰੀਦੀਆਂ ਨਾ, ਇਹ ਆਪਾਂ ਵੀਡੀਓ ਦੇ ਵਿੱਚ ਵੀ ਲਾ ਕੇ ਤਿਆਰ ਕਰ ਸਕਦੇ, ਜਿੰਨੀਆਂ ਮਰਜ਼ੀ ਇੱਥੋਂ ਆਪਾਂ ਇਮੇਜ ਕ੍ਰੀਏਟ ਕਰ ਸਕਦੇ ਹਾਂ। ਦੇਖੋ ਤੁਹਾਡੇ ਸਾਹਮਣੇ ਬਿਲਕੁਲ ਥੰਬਨੇਲ ਬਿਲਕੁਲ ਤਿਆਰ ਹੋ ਗਿਆ ਵਾ, ਤੇ ਇਹਨੂੰ ਆਪਾਂ ਜਿੱਦਾਂ ਮਰਜ਼ੀ ਵੀਡੀਓ 'ਚ ਵੀ ਲਾ ਸਕਦੇ ਹਾਂ ਜਾਂ ਥੰਬਨੇਲ ਵਾਂਗੂ ਯੂਜ਼ ਵੀ ਕਰ ਸਕਦੇ ਹਾਂ। ਤਾਂ ਤੁਸੀਂ ਸਿੰਪਲ ਜੀ ਆਪਣੀ ਭਾਸ਼ਾ ਵਿੱਚ ਲਿਖਣਾ ਕਿ ਜਿੱਦਾਂ ਜਿੱਦਾਂ ਦੀ ਤੁਹਾਨੂੰ ਫੋਟੋ ਚਾਹੀਦੀ ਹੈ ਜਾਂ ਇਮੇਜ ਚਾਹੀਦੀ ਹੈ ਜਾਂ ਸ਼ੋਰਟ ਵਾਸਤੇ ਚਾਹੀਦੀ, ਤੁਸੀਂ ਆਪਣੀ ਪੰਜਾਬੀ ਭਾਸ਼ਾ ਵਿੱਚ ਲਿਖਦੇ ਹੋ ਤਾਂ ਤੁਹਾਨੂੰ ਮਿੰਟਾਂ ਦੇ ਵਿੱਚ ਤਿਆਰ ਕਰਕੇ ਦਊਗਾ ai। ਤਾਂ ਇਹਨੂੰ ਪ੍ਰੈਸ ਕਰਕੇ ਰੱਖਣਾ ਤੇ ਇੱਥੇ ਸੇਵ ਦਾ ਆਪਸ਼ਨ ਆਉਂਦਾ, ਇਹਨੂੰ ਸੇਵ ਕਰ ਦੇਣਾ ਤਾਂ ਸਿੱਧਾ ਗੈਲਰੀ ਵਿੱਚ ਚੱਲ ਜਾਣੀ ਇਮੇਜ। ਅਗਰ ਤੁਸੀਂ ਹੋਰ ਕੁਝ ਜਾਣਨਾ ਚਾਹੁੰਦੇ ਜੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।